ਅੱਜ ਅਸੀਂ ਦੁਬਾਰਾ ਦੁਬਾਰਾ ਆ ਕੇ ਤਾਂ ਅਸੀਂ ਦੁਬਾਰਾ।
ਵਧੀਆ ਹੁੰਦਾ ਬਾਬੇ, ਉਹ ਪਾਇਆ ਕਰੋ ਤੁਸੀਂ ਕੁੱਤੀ ਦਾ ਦੁੱਧ। ਸਹੀ ਗੱਲ ਹੈਗੀ।
Vitamin C.
Vitamin D.
ਸਾਡੀ ਬਾਤ ਵਿੱਚ ਨਾਲ ਆ ਜੂਗੀ ਮਾੜੀ ਜਿਹੀ, ਐਂ ਕਿਉਂ ਕਰਦਾ ਯਾਰ।
ਆਈ।
ਜ਼ਰੂਰੀ।
ਆ ਜਾ ਤੇ ਲੈ, ਅੱਧਾ ਤਾਂ ਪੀ ਲਾਂਗੇ।
ਸਾਡੀ ਪਾ ਦੀ ਵੀਡੀਓ ਮਾੜੀ ਜੀ ਇਹਦਾ, ਵਧੀਆ ਤੁਸੀਂ ਆਨੰਦ ਲਓ, ਵਧੀਆ ਖਾਇਆ ਕਰੋ ਇਹ।
ਆ ਬਹੁਤ ਵਧੀਆ ਚੀਜ਼ਾਂ ਨੇ ਤਾਂ, ਵਧੀਆ ਪੁੱਠੇ ਪਾਸੇ ਤਾਂ ਨਹੀਂ।
ਇਹਨੂੰ ਮਾੜਾ ਜਿਹਾ।
ਅਸੀਂ ਸ਼ਾਮ ਦੇ ਵੇਲੇ ਇੱਕ ਸਰਦਾਈ ਬਣਾ ਲਈ ਹੈ, ਦੇਖੋ ਮੁੰਡਿਆਂ ਨੇ ਇਕੱਠੀ ਕਰਕੇ। ਤੇ ਆਹ ਦੇਖ ਲਓ ਤੁਸੀਂ, ਸਰਦਾਈ ਬਣ ਚੁੱਕੀ ਆ ਤੇ ਮੁੰਡਿਆਂ ਨੇ ਬਹੁਤ ਸਾਰਾ ਯੋਗਦਾਨ ਪਾਇਆ ਸਰਦਾਈ ਤੇ।
ਕਈ ਉਹੀ ਮੂੰਹ ਚੱਕ ਬਾਹਰੋਂ ਵੀ ਆਏ ਹੋਏ ਨੇ, ਕਈ ਉਹੀ ਮੂੰਹ ਚੱਕ ਕੇ ਹੁਣ ਵੀਡੀਓ ਬਣਾਉਣਗੇ।
ਤੇ ਬਾਹਰੋਂ ਆਏ ਹੋਏ ਨੇ। ਤੇ ਉਹ ਦੇਖੋ ਚੱਟੀ ਜਾਂਦਾ, ਦਿਖਾਓ ਕੀ ਚੱਟੀ ਜਾਂਦਾ ਸਾਲਾ ਸੰਦ ਚੱਟੀ ਜਾਂਦਾ ਬੈਠਾ ਖੜਾ ਇੱਥੇ। ਆਹ ਦੇਖ ਲਓ ਜੀ। ਤੇ ਡੋਲੂ ਆਇਆ, ਕੱਪ ਆਏ, ਦੋ ਕੱਪ ਆਏ ਨੇ।
ਆ ਸਾਡੇ ਥੱਲੇ ਵਾਲਾ।
ਤੇ ਆਹ ਉਹ ਪਤਾ ਨਹੀਂ ਖੁੰਡਾ, ਉਹਨੂੰ ਖੁੰਡਾ ਕਹਿੰਦੇ ਨੇ, ਖੁੰਡਾ ਹੈ।
ਥੋੜਾ ਜਿਹਾ ਥੱਲੇ ਕਰ।
ਆ ਮੱਛਰ ਲੜੀ ਜਾਂਦਾ ਮੁੰਡੇ ਦੇਖੋ। ਓਏ ਮੱਛਰ ਤਾਂ ਕਿੱਥੇ ਲੜੀ ਜਾਂਦਾ ਤੇਰੇ? ਹਾਂ।
ਦੱਸ ਇਹਨੂੰ ਕਿੱਥੇ ਲਾ।
ਸਮਾਰ ਕੇ ਕੁੱਟੇ, ਸਮਾਰ ਕੇ ਬੱਚਾ, ਸਮਾਰ ਕੇ।
ਖਾਜ ਕਰੇਗਾ ਫਿਰ।
ਜਿਹਦੇ ਤਾਂ ਵੀਡੀਓ ਆਹ ਦੰਦ ਦਿਖਾ ਦੇ।
ਆਹ ਦੇਖ ਲਓ ਕਿੱਥੇ ਚੁੱਪ।
ਓਏ ਆ ਖੋਲ, ਖੋਲ ਇਹਨੂੰ। ਤੂੰ ਵੀ ਫੜ ਲਿਆ ਕਰ, ਖੋਲ ਦਿਆ ਕਰ।
ਫੜ ਲੈ ਤੈਨੂੰ ਓਏ।
ਚਾਰ ਕੋਨੇ ਨੇ ਉਹਦੇ। ਇੱਕ ਦੁੱਧ ਪਾ।
ਹਾਂ, ਲੈ। ਲੈ ਇੱਕ ਮੈਨੂੰ।
ਦੁੱਧ ਪਾ ਓਏ।
ਦੁੱਧ ਪਾ ਜਿੱਥੇ।
ਦੁੱਧ ਪਾ।
ਪਰ ਇਹਨੂੰ ਨਹੀਂ ਆ ਰਿਹਾ।
ਓ ਦੁੱਧ, ਦੁੱਧ ਪਾ ਬੱਚਾ।
ਉਹ ਥੱਲੇ ਜਾਣਾ ਚਾਹੀਦਾ।
ਆਹ ਗਾ ਜਿਹੜਾ ਜੀ।
ਦੁੱਧ ਪਾ, ਦੁੱਧ ਪਾ।
ਵਿਚਾਲੇ ਕਰ ਲੈਣ ਆ ਜੀ। ਓਏ ਸਹੀ ਫੜ ਓਏ।
ਓਏ ਨੁਕਸ ਹੀ ਆ।
ਦੇਖੀ ਕਿੱਧਰ ਜਾਂਦਾ? ਉਹੀ ਤਾਂ ਕਹਿਣਾ ਮੈਂ ਵੀ ਧਿਆਨ ਰੱਖੋ। ਆ ਉੱਪਰ ਚੱਕ ਓਏ।
ਇੱਧਰ ਲਾ।
ਓਏ ਆਹ ਵਿਚਾਲੋ, ਇਹ ਤਾਂ ਇਹਨੂੰ ਫੜ ਕੇ ਰੱਖ, ਐ ਖਿੱਚ ਲੋ।
ਛੱਡ ਦੇ ਯਾਰ।
ਓਏ ਤੂੰ ਵੀ ਥੋੜਾ ਫੜ ਸਹੀ, ਉਹ ਐ ਉੱਥੋਂ ਐ ਫੜ ਕੇ ਰੱਖ। ਤੂੰ ਵੀ ਐ ਫੜ ਕੇ ਰੱਖ ਜਿਵੇਂ ਇਹਨੇ ਫੜਿਆ। ਹਾਂ, ਹੁਣ ਤੂੰ ਪਾ ਓਏ ਇਹਦੇ।
ਦੁੱਧ ਪਾਵਾਂ?
ਦੁੱਧ ਪਾ ਦੇ।
ਇੱਥੇ ਦੁੱਧ ਪਾ ਯਾਰ।
ਓਏ ਯਾਰ, ਆ ਦੇਖੀ ਦੁੱਧ ਕਿਹੋ ਜਿਹਾ ਲਿਆ, ਕਿਹੜਾ ਲਿਆ?
ਉਹ ਆ ਗਿਆ ਗਾਂ।
ਓਏ ਉੱਪਰ ਚੱਕ ਕੇ ਰੱਖ ਯਾਰ, ਉਹਦੇ ਬਰਾਬਰ ਦਾ ਕਰਕੇ ਰੱਖ।
ਮੈਨੂੰ ਲੱਗਦਾ ਗਾਂ ਤੇ ਮੱਝ ਦਾ ਮਿਕਸ ਹੋ ਗਿਆ ਯਾਰ ਇਹ। ਬੀਬੀ ਵਾਲਾ ਸੀਗਾ ਅੱਧਾ ਕੱਪ, ਅੱਧਾ ਮੈਂ ਆਪਦਾ ਵਾਲਾ ਪਾ ਲਿਆ।
ਓਏ ਉਹ ਤਾਂ ਠੀਕ
ਬੀਬੀ ਦਾ ਦੀ।
ਹੈਲੋ, ਕੀ ਕਹੀ ਜਾਂਦਾ ਇਹ? ਹੈਲੋ, ਵਲੌਗ ਚੱਲ ਰਿਹਾ ਇੱਧਰ।
ਉਰੇ ਹੀ, ਉਰੇ ਹੀ। ਵਲੌਗ ਬਾਅਦ ਚ ਬਣਾ ਦੀ, ਮੇਰੇ ਇੱਟ ਰੱਖ ਥੱਲੇ, ਮੈਂ ਬੈਠਣਾ ਗਾ ਮਾਰ ਕੇ।
ਓਏ ਇਹਦੇ ਰੱਖ ਦੇ ਯਾਰ ਤੂੰ, ਦੇਖੀ ਮੈਂ ਨਾਲ ਫੋਨ ਫੜੀ ਉਹ ਤਾਂ ਫੜਾਤਾ ਫੋਨ।
ਮੈਂ। ਰੱਖੀ ਇੱਟ।
ਆ ਰਿਹਾ ਮੈਂ ਲੈ ਕੇ।
ਯਾਰ ਯਾਰ ਬਿਲਕੁਲ ਮੈਂ ਤੈਨੂੰ
ਚੱਕੀ ਹੋ ਜਾ ਤੇਰਾ। ਚੱਕ ਲਾ।
ਬਸ ਬਹਿ ਜਾ ਓਏ। ਆ ਕਰਦਾ ਸੀ ਉਹ ਮੈਂ ਆਖ ਕਰਦਾ ਸੀ।
ਚੰਗਾ ਯਾਰ, ਰਾਜਾ ਸਾਹਿਬ ਗਏ।
ਸਹੀ ਫੜੋ, ਸਹੀ।
ਆਪ ਤਾਂ ਮੈਂ ਮੋਟਰਸਾਈਕਲ ਤੇ ਬਾਕੀ ਟ੍ਰੇਨ ਤੇ।
ਓ ਯਾਰ ਸਹੀ ਫੜ ਲਾ ਯਾਰ, ਉੱਚਾ ਰੱਖ ਜਿਵੇਂ ਉਹਨੇ ਬਰਾਬਰ ਤੇ ਰੱਖੋ ਦੋਏ।
ਤੁਸੀਂ ਪਹਿਲਾਂ ਓਏ ਫੜ ਹੀ ਲਓ ਓਏ, ਬਾਹਰ ਡੋਲੋਗੇ।
ਕਰ ਥੋੜਾ ਟਾਈਟ ਇੱਥੋਂ ਨਾ ਛੱਡੀ ਹੁਣ।
ਥੋੜਾ ਆਪਾਂ ਵੀ ਹਿੱਸੇਦਾਰ ਬਣ ਜਾਂਦੇ, ਐਂ ਹੀ ਕਰਦੇ ਇੱਥੇ।
ਓਏ, ਅਰਗ ਦੇ ਰਹੇ ਓਏ ਹੈ ਓਏ।
ਭਾਈ ਰੱਖਿਓ, ਬਸ ਬਸ, ਬੰਦ ਕਰ।
ਬੰਦ ਕਰ।
ਐ ਜੇ ਬੰਦ ਹੁੰਦੀ ਹੋਣਾ
ਬੰਦ ਕਰੀ, ਬੰਦ ਕਰੀ। ਹੈਲੋ, ਚੱਲੂ ਇਹਦਾ ਘੰਟਾ ਬਣੂ ਹੋ ਜੇ ਸਮਾਨ ਖੋਲਤਾ।
ਉਹ ਬਸ ਬੰਦ ਕਰ ਦੇ।
ਉਹ ਸਾਹਿਬ ਵਿੱਚ ਸਾਨੂੰ ਦੱਸਤਾ ਤੇ ਅਸੀਂ ਕੁਝ ਹੋਰ ਹੀ ਭੌਂਕੀ ਜਾਂਦੇ।
ਉਧਰੋਂ ਡਿਪਟੀ ਆਇਆ ਤੇ
ਬਸ ਚੱਲ ਰਿਹਾ ਵਲੌਗ, ਚੱਲੀ ਜਾ ਰਿਹਾ, ਕੁਛ ਮਰਜ਼ੀ ਭੌਂਕੀ ਚੱਲੋ ਹੁਣ।
ਡਿਪਟੀ ਆ ਕੇ ਗਿਆ ਤੀ ਉਰੇ ਭੈਣ ਦੀ।
ਉਹ ਮੈਨੂੰ ਪਤਾ ਤਾਂ ਹੈਗਾ ਨਹੀਂ।
ਇਹ ਥੋੜੀ ਬੈਠਾ ਸੀ ਕੋਲੇ।
ਕੌਣ?
ਆਹੋ।
ਚੱਲ ਹੈਗਾ ਤੇ ਉੱਥੇ।
ਹਾਂ, ਬੈਠਾ ਸੀ, ਆਪਾਂ ਤਿੰਨੇ ਦੀ।
ਲਓ ਸਹੀ ਫੜੋ ਓਏ, ਸਹੀ ਫੜੋ ਸਹੀ।
ਇਹ ਤਾਂ ਆਪਾਂ ਖਰਚ ਦਿੰਨੇ ਆ ਕਹਿੰਦੇ ਘਰੇ ਤਾਂ ਕਹਿੰਦੇ ਨਹੀਂ ਕਿਸੇ ਨੂੰ।
ਆ ਲੱਭੂ ਵਾਲਾ।
ਹੈਗੇ ਨੇ।
ਵਾਹ ਤਾਂ ਫੜ ਲੈ ਛੋਟਾ ਜਿਹਾ ਲੱਭੂ ਵਾਲਾ ਓਏ।
ਬਾਣੀ ਵਿੱਚ ਇੱਕ ਵੀ ਉਹ ਨਹੀਂ ਹੈਗਾ, ਸਾਰਾ ਉਹ ਆ
ਖਾਵਾ ਦਾ।
ਆਲਰੇਡੀ।
ਥੋੜਾ ਜਿਹਾ ਪਾਣੀ ਪਾ ਲਓ ਵਿੱਚ,
ਹੂੰ
ਬਰਫ ਪਾਈ ਹੋਈ ਆ।
ਨਹੀਂ ਹੁੰਦਾ ਹੈਗਾ।
ਤੈਨ
ਚਾਹੇ ਪਾਲੇ ਇੱਕ ਇੱਕ ਕੱਪ ਹੀ ਆਵੇ, ਪਰ ਆਵੇ ਵਧੀਆ।
ਓ
ਸਰ, ਸਰ ਸੁਜੈਸ਼ਨ ਕੀ ਦੇਵੋਗੇ ਆਪਾਂ?
ਕੁਛ ਨਹੀਂ, ਮੈਨੂੰ ਤਾਂ ਲਿਆਓ
ਖੋਲ ਓਏ, ਉਹ ਕਰ ਇਹਨੂੰ
ਐ ਕਰ।
ਜਲਦੀ ਜਲਦੀ।
ਦੁੱਧ ਪਾਉਣਾ ਹੋਰ।
ਸੁਜੈਸ਼ਨਾਂ ਤੋਂ ਕੀ ਕਰਨਾ?
ਸਰ ਇੱਕ ਵਾਰੀ ਇੱਧਰ ਦੇਖ ਕੇ ਸੁਜੈਸ਼ਨ ਦਿਓ।
ਇਹ ਖਿੱਚ ਕੇ ਰੱਖੋ ਵੀ ਉੱਪਰ ਬਾਰੇ, ਉਹ ਉੱਪਰ ਨਾ ਆਵੇ।
ਨੋ ਸੁਜੈਸ਼ਨ, ਓਨਲੀ ਡਰਿੰਕ।
ਸਰ, ਤੁਹਾਨੂੰ ਕਿਵੇਂ ਲੱਗ ਰਿਹਾ?
ਪੁਲਿਸ ਨੂੰ ਅਸੀਂ ਕੀ ਸੁੱਖਾ ਪਾ ਕੇ ਕਰਿਆ?
ਸਰ, ਤੁਹਾਨੂੰ ਕਿਵੇਂ ਲੱਗ ਰਿਹਾ ਇਹ?
ਬਿੱਟੂ ਆ।
ਸਰ, ਕਿਵੇਂ ਲੱਗ ਰਿਹਾ ਸਰ ਇਹ?
ਹਾਲੇ ਤਾਂ ਠੀਕ ਲੱਗ ਰਹੀ ਆ, ਪੀ ਕੇ ਦੇਖਾਂਗੇ ਵੀ ਕੀ
ਉਹ ਆ ਗਈ ਆਈਟਮਾਂ।
ਓਕੇ ਸਰ।
ਲੱਗਦਾ।
ਤੇ ਹੈ
ਕੌਣ ਓਏ?
ਪੁਲਿਸ ਆ ਗਈ, ਪੁਲਿਸ ਕਹਿੰਦਾ ਡਰੋ ਨਾ ਮੱਲਾ, ਬਾਬਾ ਹੀ ਆ।
ਖੋਲ ਇਹਨੂੰ।
ਓਏ ਯਾਰ, ਮੈਨੂੰ ਪਾਣੀ ਬਣਾ ਦੇ।
ਇੱਧਰ ਝਾਕ ਤੂੰ ਯਾਰ,
ਸਰ,
ਉਹ ਚੰਗੀ ਤਰ੍ਹਾਂ ਖੋਲ ਯਾਰ ਇਹਨੂੰ।
ਆਹ ਕਿਵੇਂ ਫੜਿਆ ਤੈਨੇ?
ਸਰ ਤੁਹਾਨੂੰ ਸ਼ਰਧਾਈ ਬਣੇ ਵੀ ਕੀ ਸੌਂਗ ਲੱਗਿਆ ਸਰ ਬਾਈ ਕੇ?
ਹੈ ਸੌਂਕ ਲੱਗਿਆ।
ਸ਼ੌਂਕ ਲੱਗੀ ਆ।
ਬਸ ਬਸ, ਤੂੰ ਤਾਂ ਐ ਚਲਾਦਾ ਜਿਵੇਂ।
ਸਰ, ਸੌਂਗ ਲੱਗਿਆ। ਸਰ, ਸੌਂਗ ਲੱਗਿਆ।
ਓਏ ਆ ਸਹੀ ਫੜ ਲਾ ਯਾਰ, ਕੀ ਕਰ ਰੱਖਿਆ ਸੋਨੇ ਪੈ।
ਉਹ ਇੱਧਰ ਝਾਕਾਂ, ਕਿੱਧਰ ਝਾਕਦਾ?
ਓਏ ਆ ਤਾਂ ਥੱਲੇ ਡਿੱਗੀ ਜਾਂਦਾ ਤੁਹਾਡਾ।
ਸਰ, ਹੈਲੋ,
ਓਏ, ਦੁੱਧ ਕਿਉਂ ਪੀ ਜਾਂਦਾ ਤੂੰ?
ਥੋੜੀ ਰਾਤ ਹੀ ਸਮੈਲ ਲੈ ਦੇ।
ਪੀਣ ਦਾ ਅੱਧਾ
ਐ ਕੀ ਚੱਕਰ ਹੈ ਇਹ?
ਹੌਲੀ ਹੋਏ, ਹੌਲੀ ਬੋਲ ਭਰਾਵਾ, ਇਹਨਾਂ ਦੇ ਘਰ ਸੁੱਤੇ ਪਏ ਨੇ ਯਾਰ ਚਾਚੇ ਹੋਰੀ।
ਕਣ ਜਾਂਦੇ ਨੇ ਅੰਦਰ, ਤੈਨੂੰ ਐ ਪਤਾ।
ਕੋਈ ਨਾ।
ਸਮੈਲ ਲੈਣ ਨਾਲ ਕਣ ਵਗ ਗਿਆ ਅੰਦਰ।
ਹੋਰ।
ਕੰਨ ਨੂੰ
ਸਰ,
ਓਏ, ਹੌਲੀ ਬੋਲ।
ਕੀ?
ਸਰ ਕਾਊਂਟਰ ਚੱਲ ਪਈ ਕੰਟਰੋਵਰਸੀ। ਇਹ ਸਰ ਵਲੌਗ में थप्पड़ मारना था।
ਤੂੰ 27 ਤਰੀਕ ਗਿਆ ਨਹੀਂ ਇੱਥੇ ਅੰਮ੍ਰਿਤਸਰ?
ना, मैं नहीं गया।
ਤੂੰ ਵੀ ਜਾਣਾ ਦੀ।
ਹੈਂ?
ਊਂਦਾ ਹੋ ਜਾਣਾ ਸੀ। ना ना सर, देखो सर, हम दोनों जाते, वो जाते नहीं।
ਹੋਰ।
ਗਰੀਬਾਂ ਦਾ ਤਾਂ ਜਦੋਂ ਜੀ ਕਰਦਾ ਉਦੋਂ ਬਣਾਉਂਦੇ ਨੇ ਜੀ, ਅਮੀਰਾਂ ਦਾ ਕੀ ਹੈ?
ਸਾਨੂੰ ਰਾਤ ਨੂੰ ਯਾਦ ਆਉਂਦਾ ਘੋਟਾ। ਓਏ ਤਿਲਕ, ਓਏ ਜਲਦੀ ਬਣਾ ਲਾਂਗੇ ਯਾਰ, ਕਿਉਂ ਡਰਾਮੇ ਕਰੀ ਜਾਂਦਾ?
ਅਮੀਰ ਤਾਂ ਕਮਰੇ 'ਚ ਬਹਿ ਕੇ ਬਸ ਬਣਾ ਲੈਂਦੇ ਨੇ, ਪਤਾ ਨਹੀਂ ਲੱਗਣ ਦਿੰਦੇ ਵੀ ਕਿਹੜੇ ਵੇਲੇ ਬਣਾ ਕੇ ਪੀ ਗਏ।
ਇਹ ਮੈਂ ਕੰਮ ਜਾਣਾ ਗਾ ਵੀ ਕੇ।
ਇੱਧਰ ਅੱਗ ਲੱਗੀ ਵੀ ਆ।
ਇਹਦਾ ਟਾਈਮ ਲੱਗੂਗਾ ਡਿਪਟੀ, ਘੱਟੋ ਘੱਟ 12 1 ਵਜੇ।
ਮੈਨੂੰ ਤਾਂ ਹੀ ਦੇ ਦੋ, ਕੱਚੇ ਹੀ ਦੇ ਦੋ ਮੈਨੂੰ ਤਾਂ।
ਲੈ।
ਲੈ ਇਹਨੂੰ ਪਾਓ ਇੱਕ ਗਲਾਸ ਪਹਿਲਾਂ।
ਲੈ ਆਪਣਾ, ਮੈਂ ਤਾਂ ਹੀ ਪੀ ਜੂਗਾ।
ਪਾ ਦੁੱਧ ਬਾਬੇ ਓਏ।
ਆ ਦੇਖੋ ਜੀ, ਬੰਦੇ ਦੇ ਬੰਦੇ ਜੁੜਦੇ ਹੋ ਰਹੇ ਨੇ। ਦੇਖੋ ਸਿੱਧਾ ਹੀ ਮੁਰੇ ਬੰਦੇ ਦੇ ਬੰਦੇ ਜੁੜਦੇ ਹੋ ਰਹੇ ਨੇ।
ਪਾਰਟੀ ਬਣਾ ਲਈ ਅੱਜ।
ਆ ਦੋ
ਪੀਤਾ ਨਹੀਂ ਗਿਆ ਸਾਰਿਆਂ ਤੋਂ।
ਉਹ ਜੱਗੀ ਮੈਂ ਨਾ ਮੈਂ ਸਾਲੇ ਸਾਨੂੰ ਤਾਂ ਫੋਨ ਕਰ ਦਿੰਦਾ।
ਬੰਦੇ ਦੇ ਬੰਦੇ ਜੁੜਦੇ ਹੁਣ। ਹੈਲੋ, ਇੱਧਰ ਮੜੇ ਬਲੌਗ ਚ ਸ਼ਾਮਿਲ ਹੋ ਮੜੇ।
ਕਿਉਂ ਰੌਲਾ ਪਾਇਆ ਹੋਇਆ?
ਬਸ ਤੂੰ ਤਾਂ ਉਹੀ ਚਲਾਈ ਨੇ ਧਾਰਾ।
ਅਗਲਾ ਬਾਹਰੇ ਨਿਕਲ ਗਿਆ ਜੀ ਹੁਣ।
Yes sir, yes sir.
ਲੱਭੂ ਐ ਕਰਦਾ ਐਡਾ।
ਮੈਨੂੰ ਥੋੜੀ ਪਤਾ।
ਲੱਭੂ ਕਰਦਾ
ਓਏ ਟਿਊ, ਇੱਥੇ ਰੱਖ ਯਾਰ ਮਾੜਾ
ਸਾਡੇ ਚੱਲਿਆ ਕਿਉਂ
ਓਏ
ਇੱਟ ਲੈਣ ਦੇ।
ਚਲਾਈ?
ਪਰਾਂ ਲੈ ਕੇ ਜਾ ਦੁੱਧ ਜਾਂ ਮੈਨੂੰ ਐ ਹੋ ਜਾਂਦਾ ਨਹੀਂ ਭਾਈ ਪੀ ਗਿਆ ਵਿੱਚ ਵੜ ਕੇ।
ਕੀ ਸਾਲ ਵੀ ਇਹਨੂੰ ਪੀ ਚਲਾ
ਸੱਚੀ ਕਰੇਗਾ ਪੀ ਕੇ।